Public Samana news ਦੇਖ ਰਹੇ ਹੋ ਤੁਸੀਂ ਤੇ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਬੜੀ ਹੀ ਦੁੱਖ ਭਰੀ ਖਬਰ ਹੈ। ਸਮਾਣਾ ਦੇ ਨਾਲ ਲੱਗਦੇ ਖੱਤਰੀ ਵਾਲੇ ਪਿੰਡ ਦੇ ਵਿੱਚ ਇੱਕ 24 ਸਾਲ ਦਾ ਜਿਹੜਾ ਨੌਜਵਾਨ ਲੜਕਾ ਹੈ ਜਸਵਿੰਦਰ ਸਿੰਘ, ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਹੈ ਤੇ ਸਮਾਣਾ ਦੇ ਤਹਿਸੀਲ ਰੋਡ ਤੇ ਕਿਸੇ ਕੰਮ ਦੇ ਜਿਹੜਾ ਨਾਪ ਨੂੰ ਲੈ ਕੇ ਨਾਪ ਲੈਣ ਆਇਆ, ਉੱਪਰ ਜਿਹੜੀਆਂ ਹਾਈ ਵੋਲਟੇਜ ਦੀਆਂ ਤਾਰਾਂ ਸਨ ਉਹਨਾਂ ਦੇ ਨਾਲ ਲੱਗ ਕੇ ਜਿਹੜੀ ਆ ਉਸ ਦੀ ਮੌਤ ਹੋ ਚੁੱਕੀ ਹੈ ਤੇ ਲੜਕੇ ਦੇ ਪਿਤਾ ਮੌਕੇ ਤੇ ਮੌਜੂਦ ਨੇ ਸਿਵਲ ਹਸਪੀਟਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਦੇ ਹਾਂ ਸਾਰਾ ਅਜਿਹਾ ਕੀ ਕਾਰਨ ਬਣਿਆ ਔਰ ਕਿੰਨੇ ਕੁ ਟਾਈਮ ਤੋਂ ਇਹ ਲੜਕਾ ਜਿਹੜਾ ਕੰਮ ਕਰ ਰਿਹਾ ਸੀ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿਗੁਰ ਸਿੰਘ ਹੈ ਜੀ।
ਸਤਿਗੁਰ ਸਿੰਘ ਹੈ ਜੀ। ਬਾਪੂ ਜੀ, ਕਿੰਨੇ ਕੁ ਟਾਈਮ ਤੋਂ ਤੁਹਾਡਾ ਲੜਕਾ ਇਹ ਕੰਮ ਕਰ ਰਿਹਾ ਸੀ ਔਰ ਕਿਵੇਂ ਕਾਰਨ ਬਣਿਆ?
ਇਹ 4 ਕੁ ਸਾਲਾਂ ਤੋਂ ਕੰਮ ਕਰ ਰਿਹਾ ਸੀ।
4 ਕੁ ਸਾਲਾਂ ਤੋਂ ਕੰਮ ਕਰ ਰਿਹਾ ਸੀ, ਠੀਕ ਹੈ। ਤੇ ਕਿਵੇਂ ਤਹਿਸੀਲ ਰੋਡ ਤੇ ਕਿਵੇਂ ਮਾਪ ਲੈਣ ਗਿਆ ਸੀ? ਕਿਵੇਂ?
ਇਹ ਨਾਪ ਲੈਣ ਗਿਆ ਸੀ।
ਠੀਕ ਹੈ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੀ ਕਰੰਟ ਨਾਲ ਮੌਤ ਹੋ ਗਈ ਸੀ?
ਅਸੀਂ ਤਾਂ ਜੀ, ਮੈਂ ਤਾਂ ਦਿਹਾੜੀ ਤੇ ਗਿਆ ਹੋਇਆ ਸੀ।
ਠੀਕ ਹੈ।
ਤੇ ਘਰੋਂ ਫੋਨ ਆਇਆ ਵੀ ਤੂੰ ਛੇਤੀ ਆ ਜਾ ਪਿੰਡ।
ਠੀਕ ਹੈ। ਦੇਖ ਸਕਦੇ ਹੋ ਜਿਹੜੇ ਲੜਕੇ ਦੇ ਪਿਤਾ ਨੇ ਸਤਿਗੁਰ ਸਿੰਘ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਜਿਹੜਾ ਚਨਾਈ ਦਾ ਕੰਮ ਕਰਦਾ, ਪਰ ਮੈਨੂੰ ਵੀ ਨਹੀਂ ਪਤਾ ਸੀ ਕਿ ਉਸ ਦੀ ਜਿਹੜੀ ਮੌਤ ਹੋਈ ਹੈ। ਕਿਤੇ ਨਾ ਕਿਤੇ ਪਰਿਵਾਰ ਦੇ ਜਿਹੜੇ ਜੀ ਨੇ ਉਹਨਾਂ ਦੇ ਵਿੱਚ ਜਿਹੜਾ ਮਾਤਮ ਛਾਇਆ ਹੋਇਆ ਹੈ। ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਦੇਖ ਸਕਦੇ ਹੋ ਕਿ ਖੱਤਰੀ ਵਾਲੇ ਦੇ ਪਿੰਡ ਦੇ ਜਿਹੜੇ ਲੋਕ ਨੇ ਸਿਵਲ ਹਸਪੀਟਲ ਦੇ ਵਿੱਚ ਬੈਠੇ ਨੇ ਤੇ ਉਸ ਲੜਕੇ ਦੀ ਜਿਹੜੀ ਬੋਡੀ ਹੈ ਮੋਰਚਰੀ ਦੇ ਡਾਕਘਰ ਦੇ ਵਿੱਚ ਜਿਹੜੀ ਭੇਜੀ ਹੋਈ ਹੈ ਤੇ ਵਾਰਸਾਂ ਨੂੰ ਜਿਹੜੀ ਹੈ ਪੋਸਟਮਾਰਟਮ ਕਰਾ ਕੇ ਜਿਹੜੀ ਹੈ ਸੌਂਪੀ ਜਾਣੀ ਹੈ। ਉਸ ਦੇ ਹਰੀ ਸਿੰਘ?
ਹੈਰੀ ਸਿੰਘ। ਹੈਰੀ ਸਿੰਘ।
ਹੈਰੀ ਸਿੰਘ। ਹੈਰੀ ਜੀ, ਕਿੰਨੇ ਕੁ ਟਾਈਮ ਤੋਂ ਤੁਹਾਡੇ ਨਾਲ ਲੜਕਾ ਜਿਹੜਾ ਕੰਮ ਕਰਦਾ ਸੀ?
4 ਸਾਲ ਤੋਂ ਕੰਮ ਕਰ ਰਿਹਾ ਸੀ।
ਠੀਕ ਹੈ। ਕਿਵੇਂ ਉੱਥੇ ਕੀ ਸਾਰੀ ਘਟਨਾ ਵਾਪਰੀ ਹੈ?
ਅਸੀਂ ਬਾਤਰੇ ਦੀ ਨਵੀਂ ਦੁਕਾਨ ਬਣ ਰਹੀ ਹੈ, ਉੱਥੇ ਬੋਰਡ ਬਣਾਉਣਾ ਸੀ, ਉਹਦਾ ਸਾਈਜ਼ ਲੈਣ ਗਏ ਸੀ।
ਠੀਕ ਹੈ।
ਉਹ ਇੰਚੀ ਟੇਪ ਸਾਈਜ਼ ਲੈਣ ਲੱਗਿਆ ਮੁੰਡਾ, ਇੰਚੀ ਟੇਪ ਤਾਰਾਂ ਨਾਲ ਲੱਗ ਗਿਆ।
ਠੀਕ ਹੈ। ਸੋ ਦੇਖ ਸਕਦੇ ਹੋ ਜਿਸ ਉਸ ਵਿਅਕਤੀ ਦੇ ਨਾਲ ਇੱਕ ਲੜਕਾ ਹੋਰ ਵੀ ਜਿਹੜਾ ਮਾਪ ਵਗੈਰਾ ਲੈ ਰਿਹਾ ਸੀ, ਪਰ ਉੱਤੋਂ ਜਿਹੜੀਆਂ ਕੋਈ ਹਾਈ ਵੋਲਟੇਜ ਦੀਆਂ ਜਿਹੜੀਆਂ ਤਾਰਾਂ ਸਨ, ਜਿਸ ਕਰਕੇ ਉਸ ਦੀ ਮੌਤ ਹੋਈ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੀਆਂ ਜਿੱਥੇ ਤੁਹਾਨੂੰ ਕੋਈ ਤਾਰਾਂ ਵਗੈਰਾ ਦਿਖਦੀਆਂ ਤਾਂ ਉਹਨਾਂ ਤੋਂ ਜਿਹੜਾ ਹੈ ਇੱਕ ਸਾਈਡੇ ਹੋ ਕੇ ਜਾਂ ਕੰਮ ਕਰੋ ਜਾਂ ਜਿਹੜੀ ਤਾਰਾਂ ਨੇ ਉਹਨਾਂ ਨੂੰ ਇੱਕ ਪਾਸੋਂ ਜਿਹੜੀਆਂ ਬੰਦ ਕਰਾ ਦਿਓ ਤਾਂ ਕਿ ਕਿਸੇ ਵੀ ਜਿਹੜੀ ਹੈ ਅਜਿਹੀ ਕੋਈ ਜਿਹੜੀ ਕਿਸੇ ਦੀ ਵੀ ਮੌਤ ਨਾ ਹੋ ਸਕੇ। ਤੁਹਾਡਾ ਕੀ ਨਾਮ ਹੈ?
ਵੀਰੇ, ਮੇਰਾ ਹੈਪੀ ਨਾਮ ਹੈ ਜੀ। ਆਪਣੀ ਭਵਾਨੀਗੜ੍ਹ ਰੋਡ ਤੇ ਸ਼ਾਪ ਹੈ ਜੀ। ਆਪਣਾ ਲੋਹੇ ਦਾ ਕੰਮ ਹੈ ਵੀਰੇ। ਤੇ ਉਹ ਮੁੰਡਾ ਨਾ ਸਾਈਜ਼ ਲੈਣ ਗਿਆ ਸੀਗਾ ਜੀ, ਆਪਣਾ ਬੱਤਰੇ ਨੇ ਨਵਾਂ ਸ਼ੋਰੂਮ ਕਰਿਆ ਜੀ ਇੱਥੇ ਮੋਬਾਈਲ ਵਾਲੇ ਨੇ।
ਤਹਿਸੀਲ ਰੋਡ।
ਤਹਿਸੀਲ ਰੋਡ ਤੇ। ਉੱਪਰ ਉੱਥੇ ਜਦੋਂ ਇੰਚੀ ਟੇਪ ਨਾਲ ਉਹ ਇਸ ਤਰ੍ਹਾਂ ਮਿਣਨ ਲੱਗਿਆ ਜੀ, ਜਦੋਂ ਉੱਪਰ ਚੱਕਣ ਲੱਗਿਆ ਇੰਚੀ ਟੇਪ, ਸਾਹਮਣੇ 2-2.5 ਫੁੱਟ ਤੇ ਤਾਰ ਜਾ ਰਹੀ ਸੀ, ਉਹਦੇ ਨਾਲ ਟੱਚ ਹੋ ਗਿਆ ਜੀ। ਪਰ ਨਾਲ ਦੀ ਨਾਲ ਉੱਥੇ ਵੀਰੇ ਮੇਰੇ ਲਈ ਕਾਲ ਆਈ, ਅਸੀਂ ਚੱਕ ਕੇ ਲੈ ਕੇ ਆਏ ਫਟਾਫਟ ਉਰੇ ਆਟੋ 'ਚ, ਕੋਈ ਹੋਰ ਸਾਧਨ ਮਿਲਿਆ ਨਹੀਂ, ਉੱਥੇ ਆਟੋ ਆ ਰਿਹਾ ਸੀ, ਉਹ 'ਚ ਫਟਾਫਟ ਹੱਥ ਦੇ ਕੇ ਲੈ ਕੇ ਆਏ। ਉਰੇ ਆ ਕੇ ਡਾਕਟਰ ਕਹਿੰਦੇ ਵੀ ਡੈਡ ਹੈ ਤਾਂ।
ਉੱਥੇ ਹੀ ਮੌਕੇ ਤੇ ਦਮ ਤੋੜ ਗਿਆ ਸੀ?
ਹਾਂ ਜੀ, ਹਾਂ।
ਸੋ ਦੇਖ ਸਕਦੇ ਹੋ ਕਿ ਜਿਹੜਾ ਲੜਕਾ ਹੈਪੀ ਹੈ, ਜਿਨ੍ਹਾਂ ਕੋਲ ਜਸਵਿੰਦਰ ਸਿੰਘ ਕੰਮ ਕਰਦਾ ਸੀ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਸਾਡੇ ਕੋਲ ਕੰਮ ਕਰਦਾ ਸੀ, ਪਰ ਉੱਥੇ ਜਿਹੜਾ ਇੰਚੀ ਟੇਪ ਦੇ ਨਾਲ ਉਹ ਮਾਪ ਲੈ ਰਿਹਾ ਸੀ, ਪਰ ਨਾਲ ਹੀ ਜਿਹੜੀ ਕੋਈ ਤਾਰ ਸੀਗੀ ਜਿਸ ਕਰਕੇ ਉਸ ਦੀ ਹੈ ਕਰੰਟ ਲੱਗਣ ਨਾਲ ਮੌਤ ਹੋ ਗਈ। ਪਰ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਜਦੋਂ ਉਸ ਲੜਕੇ ਨੂੰ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਜਿਹੜਾ ਉਸ ਨੂੰ ਘੋਸ਼ਿਤ ਕਰ ਦਿੱਤਾ ਗਿਆ। ਫਿਲਹਾਲ ਤੁਸੀਂ ਮੈਨੂੰ ਹੁਣ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.